ਪੰਜਾਬ ਦੇ ਲੋਕਾਂ ਦਾ, ਸਿੱਖਾਂ ਦਾ ਡੀ ਐਨ ਏ ਕੀ ਹੈ? ਕੀ ਇਹ ਆਰੀਅਨ ਹੈ, ਪਰਸ਼ੀਅਨ ਹੈ, ਸਾਊਦੀ ਅਰੇਬੀਅਨ ਹੈ ਜਾਂ ਫਿਰ ਸੈਂਟਰਲ ਏਸ਼ੀਅਨ ਹੈ? ਅੱਜ ਅਸੀਂ ਇਹੀਓ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਪੰਜਾਬੀਆਂ ਦਾ ਡੀ ਐਨ ਏ ਬੜਾ ਹੀ ਯੂਨੀਕ ਹੈ। ਇਹ ਕੋਈ ਇੱਕ ਡੀ ਐਨ ਏ ਨਹੀਂ ਹੈ, ਇਹ ਮਿਕਸਅਪ ਹੈ ਕਈ ਡੀ ਐਨ ਏ ਦਾ, ਕਈ ਹੈਪਲੋ ਗਰੁੱਪਸ ਦਾ। ਇਹਦਾ ਮੇਨ ਰੀਜ਼ਨ ਹੈ ਪੰਜਾਬ ਦੇ ਉੱਤੇ ਅਟੈਕ। ਪੰਜਾਬ ਦੇ ਉੱਪਰ ਪੁਰਾਣੇ ਜ਼ਮਾਨੇ ਤੋਂ ਅਟੈਕ ਹੁੰਦੇ ਆਏ ਨੇ, ਚਾਹੇ ਉਹ ਪਰਸ਼ੀਅਨਸ ਹੋਣ, ਚਾਹੇ ਉਹ ਗ੍ਰੀਕ ਹੋਣ, ਚਾਹੇ ਉਹ ਵੈਸਟਰਨ ਏਸ਼ੀਅਨ ਹੋਣ, ਚਾਹੇ ਉਹ ਸੈਂਟਰਲ ਏਸ਼ੀਅਨ ਹੋਣ। ਇਸੇ ਕਾਰਨ ਉਹਨਾਂ ਦਾ ਡੀ ਐਨ ਏ ਪੰਜਾਬ ਦੇ ਲੋਕਾਂ ਦੇ ਵਿੱਚ ਮਿਕਸ ਹੋ ਗਿਆ। ਐਸੇ ਕਾਰਨ ਪੰਜਾਬ ਦੇ ਲੋਕਾਂ ਦਾ ਜੋ ਡੀ ਐਨ ਏ ਹੈ, ਚਾਹੇ ਉਹ ਨਾਰਮਲ ਪੰਜਾਬੀ ਹੋਣ, ਹਿੰਦੂ ਹੋਣ, ਮੁਸਲਿਮ ਹੋਣ ਜਾਂ ਸਿੱਖ ਹੋਣ, ਉਹਨਾਂ ਦਾ ਡੀ ਐਨ ਏ ਕਾਫੀ ਯੂਨੀਕ ਬਣ ਗਿਆ, ਮਿਕਸਚਰ ਬਣ ਗਿਆ ਕਈ ਤਰ੍ਹਾਂ ਦੇ ਡੀ ਐਨ ਏ ਦਾ। ਸਾਡਾ ਨੋਰਦਰਨ ਇੰਡੀਅਨ ਯਾਨੀ ਕਿ ਪੰਜਾਬੀ ਲੋਕਾਂ ਦਾ ਖਾਸ ਤੌਰ ਤੇ ਕਹਿ ਸਕਦੇ ਹਾਂ, ਜੋ ਬੇਸਿਕ ਡੀ ਐਨ ਏ ਹੈਗਾ ਉਹ ਹੈਗਾ ਆਰ ਵਨ ਏ ਵਨ। ਇਹ ਜੋ R one A one D N A ਹੈ ਜਾਂ ਹੈਪਲੋ ਗਰੁੱਪ ਤੁਸੀਂ ਇਹਨੂੰ ਕਹਿ ਸਕਦੇ ਹੋ, ਇਹ ਮੇਨਲੀ ਇੰਡੋ ਯੂਰੋਪੀਅਨ ਹੈਪਲੋ ਗਰੁੱਪ ਹੈ ਤੇ ਇਹਨੂੰ ਆਰੀਅਨ ਹੈਪਲੋ ਗਰੁੱਪ ਵੀ ਕਹਿੰਦੇ ਨੇ। ਤੇ ਇਹੀਓ ਹੀ ਪੰਜਾਬ ਦੇ ਲੋਕਾਂ ਦਾ ਮੇਨ ਹੈਪਲੋ ਗਰੁੱਪ ਜਾਂ ਡੀ ਐਨ ਏ ਹੈ। ਤੇ ਪੰਜਾਬ ਦੇ ਸੱਠ ਪਰਸੈਂਟ ਤੋਂ ਜ਼ਿਆਦਾ ਲੋਕਾਂ 'ਚ ਮੈਜੋਰਿਟੀ ਆਰ ਵਨ ਏ ਵਨ ਹੈਪਲੋ ਗਰੁੱਪ ਹੀ ਹੈ। ਤੇ ਇਸ ਕਾਰਨ ਅਸੀਂ ਕਹਿ ਸਕਦੇ ਹਾਂ ਕਿ ਜੋ ਪੰਜਾਬੀ ਲੋਕ ਨੇ, ਚਾਹੇ ਉਹ ਮੁਸਲਮਾਨ ਹੋਣ, ਚਾਹੇ ਹਿੰਦੂ ਹੋਣ, ਚਾਹੇ ਸਿੱਖ ਹੋਣ, ਉਹ ਮੇਨਲੀ ਆਰੀਅਨ ਨੇ। ਤੇ ਇਹ ਜੋ ਆਰ ਵਨ ਏ ਵਨ ਹੈਪਲੋ ਗਰੁੱਪ ਹੈ, ਇਹ ਨਾ ਸਿਰਫ ਪੰਜਾਬ ਵਿੱਚ ਬਲਕਿ ਪੂਰੇ ਨਾਰਦਰਨ ਇੰਡੀਆ 'ਚ ਮਿਲਦਾ ਹੈ। ਰਾਜਸਥਾਨ 'ਚ ਮਿਲੇਗਾ, ਹਿਮਾਚਲ 'ਚ ਮਿਲੇਗਾ, ਜੰਮੂ ਕਸ਼ਮੀਰ ਦੇ ਕੁਝ ਹਿੱਸਿਆਂ 'ਚ ਮਿਲ ਜਾਏਗਾ। ਤੇ ਉਸ ਤੋਂ ਇਲਾਵਾ ਉੱਤਰਾਖੰਡ, ਵੈਸਟਰਨ ਯੂਪੀ, ਹਰਿਆਣਾ, ਦਿੱਲੀ, ਇਹ ਸਾਰੀ ਜਗ੍ਹਾ ਤੁਹਾਨੂੰ ਆਰ ਵਨ ਏ ਵਨ ਹੈਪਲੋ ਗਰੁੱਪ ਮੈਜੋਰਿਟੀ ਵਿੱਚ ਮਿਲੇਗਾ। ਇਸੀ ਕਾਰਨ ਆਰ ਵਨ ਏ ਵਨ ਹੈਪਲੋ ਗਰੁੱਪ ਨੂੰ ਨਾਰਦਰਨ ਇੰਡੀਅਨ ਡੀ ਐਨ ਏ ਬੋਲਿਆ ਜਾਂਦਾ ਹੈ। ਅਗਰ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਕਿ ਜੋ ਪਾਕਿਸਤਾਨੀ ਪੰਜਾਬ ਦੇ ਲੋਕ ਨੇ ਜਾਂ ਇੰਡੀਅਨ ਪੰਜਾਬ ਦੇ ਲੋਕ ਹੈ, ਉਹਨਾਂ ਦਾ ਡੀ ਐਨ ਏ ਕੀ ਹੈ, ਤੇ ਤੁਸੀਂ ਇਹ ਯੂਟਿਊਬ ਤੇ ਚੈੱਕ ਕਰ ਸਕਦੇ ਹੋ। ਯੂਟਿਊਬ ਤੇ ਹਜ਼ਾਰੋਂ ਡੀ ਐਨ ਏ ਰਿਪੋਰਟਸ ਪਈਆਂ ਹੋਈਆਂ, ਲੋਕਾਂ ਨੇ ਆਪਣੇ ਡੀ ਐਨ ਏ ਕਰਵਾਏ ਨੇ ਤੇ ਉਹਨਾਂ ਦੀ ਰਿਪੋਰਟਸ ਪਈਆਂ ਹੋਈਆਂ, ਜੋ ਇਹ ਸਾਰਾ ਕੁਝ ਕਲੀਅਰ ਕਰ ਦਿੰਦੀਆਂ ਕਿ ਕਿਹੜੇ ਪਰਸਨ ਦਾ ਕੀ D N A, Northern Aryan D N A, Central Asian D N A, ਇਹ ਸਾਰਾ ਕੁਝ ਯੂਟਿਊਬ ਦੇ ਉੱਤੇ ਤੁਹਾਨੂੰ ਮਿਲ ਜਾਏਗਾ। ਕਾਫੀ ਸਾਰੀ ਰਿਪੋਰਟਾਂ, ਥਾਊਜ਼ੈਂਡਸ ਆਫ ਰਿਪੋਰਟਾਂ ਹੈਗੀਆਂ ਉਹਦੇ ਵਿੱਚ। ਚਲੋ ਹੁਣ ਅਸੀਂ ਜਰਾ ਦੇਖਦੇ ਹਾਂ ਕਿ ਏਰੀਏ ਦੇ ਹਿਸਾਬ ਨਾਲ ਕਿਹੜੇ ਹੈਪਲੋ ਗਰੁੱਪ ਫੇਮਸ ਨੇ। ਜਿਸ ਤਰ੍ਹਾਂ ਨਾਰਦਰਨ ਇੰਡੀਆ ਹੈ, ਨਾਰਦਰਨ ਇੰਡੀਆ ਵਿੱਚ ਮੇਨਲੀ ਆਰ ਵਨ ਏ ਵਨ ਹੈਪਲੋ ਗਰੁੱਪ ਮਿਲਦਾ ਹੈ। ਹੈਪਲੋ ਗਰੁੱਪ ਤੁਸੀਂ ਡੀ ਐਨ ਏ ਮੰਨ ਕੇ ਚੱਲੋ। ਸਾਊਥ ਇੰਡੀਆ ਵਿੱਚ ਮੇਨਲੀ ਆਰ ਟੂ ਐਲ ਔਰ ਐਚ ਹੈਪਲੋ ਗਰੁੱਪ ਮਿਲਦੇ ਨੇ।
R one A one ਵੀ ਹੈਗਾ, ਮਤਲਬ ਥੋੜੇ ਥੋੜੇ ਹਰ ਜਗ੍ਹਾ ਮਿਲਦੇ ਨੇ, ਮਿਕਸ ਹੋਏ ਪਏ ਨੇ ਪੂਰੀ ਦੁਨੀਆ ਵਿੱਚ, ਪਰ ਜੋ ਸਾਊਥ ਇੰਡੀਆ ਦਾ ਹੈ ਉਹ ਮੇਨਲੀ ਹੈਗਾ ਆਰ ਟੂ, ਐਲ ਔਰ ਐਚ। ਤੇ ਅਗਰ ਤੁਸੀਂ ਬਿਹਾਰ ਦੀ ਗੱਲ ਕਰੋ, ਈਸਟਰਨ ਯੂਪੀ ਦੀ ਗੱਲ ਕਰੋ, ਤੇ ਉੱਥੇ ਜੋ ਡੀ ਐਨ ਏ ਹੈਪਲੋ ਗਰੁੱਪ ਹੈ ਉਹ ਥੋੜਾ ਜਿਹਾ ਡਿਫਰੈਂਟ ਹੈ। ਉਹ 'ਚ ਅਲੱਗ ਜੀਨ ਆ ਜਾਂਦੇ ਨੇ, ਆਰ ਸਿਕਸ ਔਰ R seven. R one A one ਵੀ ਹੈ, ਲੇਕਿਨ ਉਸ ਤੋਂ ਇਲਾਵਾ ਆਰ ਸਿਕਸ ਔਰ ਆਰ ਸੈਵਨ ਦੋ ਅਲੱਗ ਜੀਨ ਆ ਜਾਂਦੇ, ਦੋ ਅਲੱਗ ਹੈਪਲੋ ਗਰੁੱਪ ਆ ਜਾਂਦੇ ਨੇ। ਫਿਰ ਬੰਗਾਲ ਜਾਂਦੇ ਜਾਂਦੇ ਇਹਦੇ 'ਚ ਹੋਰ ਚੇਂਜਸ ਆ ਜਾਂਦੇ ਨੇ। ਆਰ ਵਨ ਏ ਵਨ ਤੇ ਹੈ ਬੰਗਾਲ ਵਿੱਚ ਵੀ, ਉਸ ਤੋਂ ਇਲਾਵਾ ਬੰਗਾਲ ਵਿੱਚ ਆਰ ਟੂ ਏ ਤੇ ਇੱਕ ਨਿਆ ਹੈਪਲੋ ਗਰੁੱਪ ਆ ਜਾਂਦਾ ਹੈ ਓ। ਇਹ ਜੋ ਓ ਹੈਪਲੋ ਗਰੁੱਪ ਹੈ ਇਹ ਮੇਨਲੀ ਚਾਈਨਾ ਔਰ ਈਸਟਰਨ ਏਸ਼ੀਆ, ਜਿਸ ਤਰ੍ਹਾਂ ਕੋਰੀਆ ਹੋ ਗਏ, ਫਿਲੀਪਾਈਨਸ ਹੋ ਗਏ, ਉਹ ਇਲਾਕਿਆਂ 'ਚ ਮਿਲਦਾ ਹੈ। ਉਹ ਤੁਹਾਨੂੰ ਬੰਗਾਲ ਵਿੱਚ ਵੀ ਮਿਲੇਗਾ। ਫਿਰ ਜਦੋਂ ਅਸੀਂ ਨਾਰਥ ਈਸਟ ਇੰਡੀਆ ਦੀ ਗੱਲ ਕਰਦੇ ਹਾਂ, ਉੱਥੇ ਮੈਜੋਰਿਟੀ ਓ ਔਰ ਉਸ ਤੋਂ ਇਲਾਵਾ ਸੀ ਹੈਪਲੋ ਗਰੁੱਪ ਨੇ। ਓ ਔਰ ਸੀ ਇਹ ਦੋਨੋਂ ਪੂਰੇ ਈਸਟ ਏਸ਼ੀਆ ਵਿੱਚ ਮਿਲਦੇ ਹੈਗੇ ਨੇ, ਚਾਹੇ ਚਾਈਨਾ ਹੋਏ, ਚਾਹੇ ਕੋਰੀਆ ਹੋਏ, ਫਿਲੀਪਾਈਨਸ ਹੋਏ, ਇੰਡੋਨੇਸ਼ੀਆ ਹੋਏ, ਮਲੇਸ਼ੀਆ ਹੋਏ, ਇਹ ਪੂਰੇ ਇਲਾਕੇ 'ਚ ਇਹ ਹੈਪਲੋ ਗਰੁੱਪ ਪਾਏ ਜਾਂਦੇ ਨੇ। ਫਿਰ ਅਗਰ ਅਸੀਂ ਵੈਸਟਰਨ ਏਸ਼ੀਆ ਦਾ ਹੈਪਲੋ ਗਰੁੱਪ ਦੇਖੀਏ, ਜਿਸ ਤਰ੍ਹਾਂ ਸਾਊਦੀ ਅਰੇਬੀਆ ਹੋ ਗਿਆ, ਕਤਰ ਹੋ ਗਿਆ, ਯੂ ਏ ਈ ਹੋ ਗਿਆ, ਤੇ ਇਹਨਾਂ ਦਾ ਜੋ ਮੇਨ ਹੈਪਲੋ ਗਰੁੱਪ ਹੈਗਾ ਉਹ ਹੈਗਾ J, J one, J two, ਇਹ ਇਹਨਾਂ ਦਾ ਮੇਨ ਹੈਪਲੋ ਗਰੁੱਪ ਹੈ। ਤੇ ਸੈਂਟਰਲ ਏਸ਼ੀਆ ਵਿੱਚ ਜੋ ਮੇਨ ਹੈਪਲੋ ਗਰੁੱਪ ਨੇ ਉਹ ਹੈਗੇ ਨੇ ਆਰ ਵਨ ਏ ਵਨ, ਉਸ ਤੋਂ ਇਲਾਵਾ ਸੀ, ਜੋ ਚਾਈਨਾ 'ਚ ਵੀ ਮਿਲਦਾ ਹੈ, ਈਸਟਰਨ ਏਸ਼ੀਆ 'ਚ ਵੀ ਮਿਲਦਾ ਹੈ। ਚਾਈਨਾ ਹੋਰ ਜੋ ਈਸਟ ਏਸ਼ੀਆ ਹੈ, ਫਿਲੀਪੀਨਸ ਹੋ ਗਿਆ, ਕੋਰੀਆ ਹੋ ਗਿਆ, ਜਾਪਾਨ ਹੋ ਗਿਆ, ਇਹ ਇਲਾਕਿਆਂ ਦਾ ਜੋ ਮੇਨ ਹੈਪਲੋ ਗਰੁੱਪ ਹੈ ਉਹ ਹੈ ਓ ਔਰ ਸੀ। ਜਾਪਾਨ 'ਚ ਇਸ ਤੋਂ ਇਲਾਵਾ ਇੱਕ ਹੋਰ ਹੈਪਲੋ ਗਰੁੱਪ ਹੈਗਾ ਡੀ। ਤੇ ਅਗਰ ਅਸੀਂ ਯੂਰਪ ਦੀ ਗੱਲ ਕਰੀਏ, ਯੂਰਪ ਦਾ ਮੇਨ ਹੈਪਲੋ ਗਰੁੱਪ ਹੈ ਆਰ ਵਨ ਬੀ, ਜੋ ਕਿ ਵੈਸਟਰਨ ਯੂਰਪ 'ਚ ਮਿਲਦਾ ਹੈ, ਤੇ ਈਸਟਰਨ ਯੂਰਪ 'ਚ ਆਰ ਵਨ ਏ ਵਨ ਸੇਮ ਜੋ ਸਾਡਾ ਨਾਰਦਰਨ ਇੰਡੀਆ ਵਾਲਾ ਹੈ ਉਹ ਪ੍ਰੈਜ਼ੈਂਟ ਹੈ। ਤੇ ਜੋ ਸੈਂਟਰਲ ਯੂਰਪ ਹੈ ਉਹਦੇ 'ਚ ਦੋਨੋਂ ਮਿਕਸ ਹੈਗੇ ਨੇ। ਤੇ ਜੋ ਸੈਂਟਰਲ ਔਰ ਸਾਊਥ ਅਮਰੀਕਾ ਹੈ ਉਹਨਾਂ ਦਾ ਮੇਨ ਹੈਪਲੋ ਗਰੁੱਪ ਹੈ ਕਿਊ। ਤੇ ਅਗਰ ਅਸੀਂ ਨਾਰਥ ਅਮਰੀਕਾ ਚ ਆਈਏ ਤੇ ਉਹਨਾਂ ਦਾ ਜੋ ਮੇਨ ਹੈਪਲੋ ਗਰੁੱਪ ਹੈ ਉਹ ਕਿਊ ਹੈ, ਉਸ ਤੋਂ ਇਲਾਵਾ ਸੀ ਵੀ ਹੈ। ਇਹ ਮੈਂ ਅਮਰੀਕਾ ਦੇ ਇੰਡੀਜਨਸ ਲੋਕਾਂ ਦੇ ਹੈਪਲੋ ਗਰੁੱਪ ਦੀ ਗੱਲ ਕਰ ਰਿਹਾ, ਪਰ ਅਗਰ ਤੁਸੀਂ ਅਮਰੀਕਾ ਦੇ ਉਹ ਲੋਕਾਂ ਦੀ ਗੱਲ ਕਰੋ ਜੋ ਯੂਰਪ ਤੋਂ ਗਏ ਨੇ, ਉਹਨਾਂ ਦਾ ਆਰ ਵਨ ਏ ਵਨ ਹੋਏਗਾ ਜਾਂ ਆਰ ਵਨ ਬੀ ਹੋਏਗਾ। ਜੋ ਏਸ਼ੀਆ ਤੋਂ ਗਏ ਨੇ, ਚਾਈਨਾ ਵਗੈਰਾ ਤੋਂ ਗਏ ਨੇ, ਉਹਨਾਂ ਦਾ ਉਹੀ ਓ ਹੋਰ ਸੀ ਹੋਏਗਾ। ਤੇ ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆ ਗਿਆ ਹੋਏਗਾ ਕਿ ਕਿਹੜੇ ਇਲਾਕੇ ਦਾ ਮੇਨ ਹੈਪਲੋ ਗਰੁੱਪ ਕਿਹੜਾ ਹੈ। ਹੈਪਲੋ ਗਰੁੱਪ ਕੀ ਹੁੰਦਾ ਹੈ? ਹੈਪਲੋ ਗਰੁੱਪ ਇੱਕ ਜੈਨੇਟਿਕ ਮਾਰਕਰ ਹੈ, ਡੀਐਨਏ ਮੰਨ ਲਓ ਤੁਸੀਂ। ਇਹ ਇੱਕ ਪੇਰੈਂਟ ਕੋ ਉਹਦੇ ਬੱਚੇ ਨੂੰ ਮਿਲਦਾ ਹੈ ਤੇ ਫਿਰ ਉਸ ਬੱਚੇ ਤੋਂ ਉਹਦੇ ਅੱਗੇ ਬੱਚੇ, ਮਤਲਬ ਪੀੜ੍ਹੀ 'ਚ ਟ੍ਰਾਂਸਫਰ ਹੁੰਦਾ ਰਹੇਗਾ ਤੇ ਇਹ ਕਦੀ ਚੇਂਜ ਨਹੀਂ ਹੁੰਦਾ। ਹਾਂ, ਇਹ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਉਹਨੇ ਇੱਕ ਫਾਦਰ ਦਾ ਡੀਐਨਏ ਹੈਗਾ ਆਰ ਵਨ ਏ ਵਨ, ਮੰਨ ਲਓ ਫਾਦਰ ਦਾ ਡੀਐਨਏ, ਤੇ ਜੋ ਮਦਰ ਹੈ ਉਹਦਾ ਡੀਐਨਏ ਐਲ ਹੈ, ਤੇ ਇਹ ਦੋਨੋਂ ਮਿਕਸ ਹੋ ਜਾਣਗੇ। ਤੇ ਅਗਰ ਪਰਸੈਂਟੇਜ ਦੇਖੀ ਜਾਏਗੀ ਤੇ ਇਸ ਤਰ੍ਹਾਂ ਆਏਗਾ ਕਿ ਜਿਸ ਤਰ੍ਹਾਂ ਬਾਹਠ ਪਰਸੈਂਟ ਆਰ ਵਨ ਏ ਵਨ ਤੇ ਅਠੱਤੀ ਪਰਸੈਂਟ ਐਲ।
ਤੇ ਇਸੇ ਤਰੀਕੇ ਨਾਲ ਮੰਨ ਲਓ ਕਿਸੇ ਦੀ ਪੀੜ੍ਹੀ 'ਚ ਅੱਠ ਦਸ ਪੀੜ੍ਹੀਆਂ ਪਹਿਲਾਂ ਕਿਸੇ ਪਰਸਨ ਨੇ ਕਿਸੇ ਹੋਰ ਜਗ੍ਹਾ ਦੀ ਲੇਡੀ ਨਾਲ ਮੈਰਿਜ ਕਰ ਲਈ, ਮੰਨ ਲਓ ਉਹਨੇ ਫਿਲੀਪਾਈਨ ਦੀ ਲੇਡੀ ਨਾਲ ਮੈਰਿਜ ਕਰ ਲਈ, ਤੇ ਉੱਥੋਂ ਦੀ ਉਹ ਡੀਐਨਏ ਵੀ ਐਡ ਹੋ ਜਾਏਗਾ। ਤੇ ਅਗਰ ਡੀਐਨਏ ਦੇਖਿਆ ਜਾਏਗਾ ਇਸ ਟਾਈਮ ਤੇ ਸ਼ਾਇਦ ਇਹ ਹੋ ਸਕਦਾ ਹੈ ਕਿ ਸੱਠ ਪਰਸੈਂਟ R one A one, ਤੀਹ ਪਰਸੈਂਟ L ਔਰ ਦਸ ਪਰਸੈਂਟ O, ਕਿਉਂਕਿ ਕਿਸੇ ਟਾਈਮ 'ਚ ਉਹ ਡੀਐਨਏ ਵੀ ਇਸ ਫੈਮਿਲੀ ਵਿੱਚ ਆ ਗਿਆ। ਇਹ ਕੁਐਸਚਨ ਉੱਠਦਾ ਕਿ ਪੰਜਾਬ ਦੇ ਕਿੰਨੇ ਲੋਕਾਂ ਦਾ ਡੀਐਨਏ R one A one ਹੈ। ਅਲੱਗ-ਅਲੱਗ ਰਿਪੋਰਟਸ ਹੈਗੀਆਂ, ਮੈਂ ਗੂਗਲ ਦੇ ਉੱਤੇ ਹੀ ਦੇਖੀਆਂ, ਮੈਂ ਨਹੀਂ ਬੋਲਾਂਗਾ ਕਿ ਮੈਂ ਕਿੱਥੇ ਹੋਰ ਚੈੱਕ ਕੀਤੀ। ਅਲੱਗ-ਅਲੱਗ ਜਗ੍ਹਾ ਨੇਚਰ ਮੈਗਜ਼ੀਨ ਹੈ ਔਰ ਕਈ ਸਾਈਟਸ ਨੇ, ਮੈਗਜ਼ੀਨਸ ਹੈ, ਤੇ ਉਹ ਅਲੱਗ-ਅਲੱਗ ਦੱਸਦੇ ਨੇ। ਕੋਈ ਕਹਿੰਦਾ ਕਿ ਪੰਜਾਬ ਦੇ ਸੜਸਠ ਪਰਸੈਂਟ ਲੋਕਾਂ ਦਾ ਡੀਐਨਏ ਬੇਸਿਕ R one A one ਹੈ, ਕੋਈ ਕਹਿੰਦਾ ਹੈ ਕਿ ਪਚਵੰਜਾ ਪਰਸੈਂਟ ਹੈ, ਤੇ ਮਿਨੀਮਮ ਜੋ ਹੈਗਾ ਉਹ ਸੰਤਾਲੀ ਪਰਸੈਂਟ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਲੋਕਾਂ ਦਾ ਡੀਐਨਏ R one A one ਹੈ। ਹੁਣ ਮੈਂ ਤੁਹਾਨੂੰ ਆਪਣੇ ਕਜ਼ਿਨ ਦੀ ਡੀਐਨਏ ਰਿਪੋਰਟ ਦਾ ਰਿਜ਼ਲਟ ਦੱਸਦਾ ਵਾਂ। ਮੇਰਾ ਕਜ਼ਿਨ ਅੰਮ੍ਰਿਤਸਰ 'ਚ ਰਹਿੰਦਾ ਹੈ ਤੇ ਉਹਨੇ ਮੈਨੂੰ ਆਪਣਾ ਰਿਜ਼ਲਟ ਦੱਸਿਆ ਸੀ, ਉਹਨੇ ਮੈਨੂੰ ਪਰਸੈਂਟੇਜ ਭੇਜੀ, ਉਹ ਮੈਂ ਤੁਹਾਨੂੰ ਦੱਸ ਦਿੰਨਾ। ਤੇ ਅਗਰ ਤੁਸੀਂ YouTube 'ਚ ਚੈੱਕ ਕਰੋਗੇ, ਜਿੰਨੇ ਵੀ ਪਾਕਿਸਤਾਨੀ ਪੰਜਾਬ ਦੇ ਲੋਕ ਹੈ ਜਾਂ ਇੰਡੀਅਨ ਪੰਜਾਬ ਦੇ ਲੋਕ ਹੈ, ਚਾਹੇ ਉਹ ਦਿੱਲੀ ਦੇ ਲੋਕ ਹੈ, ਆਪਣਾ ਡੀਐਨਏ ਚੈੱਕ ਕਰਾ ਰਹੇ, ਕਰੀਬ ਕਰੀਬ ਇਸ ਦੇ ਆਸ-ਪਾਸ ਹੀ ਮਿਲੇਗਾ ਰਿਜ਼ਲਟ ਤੁਹਾਨੂੰ। ਦੇਖੋ ਜੀ, ਮੇਰੇ ਕਜ਼ਿਨ ਨੇ ਹੁਣੇ ਕੁਝ ਮਹੀਨੇ ਪਹਿਲਾਂ ਹੀ ਆਪਣਾ ਡੀਐਨਏ ਟੈਸਟ ਕਰਵਾਇਆ ਸੀ ਤੇ ਉਹਦਾ ਰਿਜ਼ਲਟ ਸੀ R one A one ਤਿਰਾਸੀ percent, J ਸੱਤ ਪਰਸੈਂਟ, R one B ਅੱਠ ਪਰਸੈਂਟ ਔਰ R to ਇੱਕ ਪੁਆਇੰਟ ਪੰਜ ਪਰਸੈਂਟ। R one A one ਜੋ ਹੈ ਉਹ ਪੰਜਾਬ ਦੇ ਲੋਕਾਂ ਦਾ ਬੇਸਿਕ ਡੀਐਨਏ ਹੈਪਲੋਗਰੁੱਪ ਹੈ ਐਕਚੁਅਲੀ, ਤੇ ਇਹ ਆਰੀਅਨ ਹੈਪਲੋਗਰੁੱਪ ਵੀ ਮੰਨਿਆ ਜਾਂਦਾ ਹੈ। ਤੇ ਅਸੀਂ ਮਤਲਬ ਕਹਿ ਸਕਦੇ ਹਾਂ ਕਿ ਜੋ ਆਪਣੇ ਪੰਜਾਬ ਦੇ ਜੋ ਲੋਕ ਨੇ, ਉਹ ਉਹਨਾਂ ਵਿੱਚੋਂ ਜ਼ਿਆਦਾਤਰ ਆਰੀਅਨਸ ਨੇ ਜੋ ਇੱਧਰ ਸੈਟਲ ਹੋ ਗਏ ਅੱਜ ਤੋਂ ਲਗਭਗ ਚਾਰ ਹਜ਼ਾਰ ਸਾਲ ਪਹਿਲਾਂ, ਸਾਢੇ ਤਿੰਨ ਹਜ਼ਾਰ ਸਾਲ ਪਹਿਲਾਂ। ਤੇ ਉਸ ਤੋਂ ਬਾਅਦ ਜੋ ਦੂਸਰਾ ਮੇਨ ਹੈਪਲੋਗਰੁੱਪ ਹੈ ਉਹ ਹੈਗਾ R one B, ਉਹ ਅੱਠ ਪਰਸੈਂਟ ਹੈ। ਤੇ ਇਸ ਦਾ ਮਤਲਬ ਹੈ ਕਿ ਉਹਦੇ ਕੋਈ ਐਂਸੈਸਟਰ ਯੂਰੋਪੀਅਨ ਵੀ ਰਹੇ ਹੋਣਗੇ, ਯਾਨੀ ਕਿ ਹੋ ਸਕਦਾ ਹੈ ਕਿ ਕਿਸੇ ਐਂਸੈਸਟਰ ਦੀ ਕੋਈ ਵਾਈਫ ਯੂਰੋਪੀਅਨ ਹੋਏ। ਫਿਰ ਉਸ ਤੋਂ ਇਲਾਵਾ ਹੈਗਾ J, ਜੋ ਕਿ ਸੱਤ ਪਰਸੈਂਟ ਹੈ। ਤੇ ਜੋ J ਹੈਗਾ ਉਹ ਮੇਨਲੀ ਵੈਸਟਰਨ ਏਸ਼ੀਆ ਦਾ ਹੈ, ਥੋੜ੍ਹਾ ਜਿਹਾ ਈਰਾਨ 'ਚ ਵੀ ਮਿਲਦਾ, ਲੇਕਿਨ ਈਰਾਨ ਵਿੱਚ ਮੇਨਲੀ R one A one ਹੀ ਮਿਲਦਾ ਹੈ। ਤੇ ਇਹ ਵੈਸਟਰਨ ਏਸ਼ੀਅਨ ਦਾ ਮਤਲਬ ਹੈ ਉੱਥੋਂ ਦੀ ਜੋ ਕੋਈ ਇਨਵੇਡਰਸ ਆਏ ਹੋਣਗੇ, ਹੋ ਸਕਦਾ ਹੈ ਕਿ ਉਹਨਾਂ ਵਿੱਚੋਂ ਕੋਈ ਪੂਰਵਜ ਰਿਹਾ ਹੋਏ ਇੱਕ ਅੱਧਾ, ਜਿਹਦੇ ਕਾਰਨ ਸੱਤ ਪਰਸੈਂਟ ਡੀਐਨਏ ਉਹ ਆ ਗਿਆ। ਤੇ ਇਸ ਤੋਂ ਇਲਾਵਾ R to ਹੈ ਇੱਕ ਪੁਆਇੰਟ ਪੰਜ ਪਰਸੈਂਟ, ਜੋ ਹੈ R to D N A ਇਹ ਮੇਨਲੀ ਸਾਊਥ ਇੰਡੀਅਨ ਦਾ ਹੈ, ਯਾਨੀ ਕਿ ਕੋਈ ਐਂਸੈਸਟਰ ਸਾਊਥ ਇੰਡੀਅਨ ਵੀ ਰਿਹਾ ਹੋਏਗਾ। ਤੇ ਇਹਦੇ ਨਾਲ ਕੀ ਪਤਾ ਲੱਗਦਾ ਹੈ ਕਿ ਮੇਨਲੀ ਜੋ ਮੇਰਾ ਕਜ਼ਨ ਹੈ, ਉਹ ਆਰੀਅਨ ਹੈ, ਲੇਕਿਨ ਉਹਦੇ ਵਿੱਚ ਵੈਸਟਰਨ ਏਸ਼ੀਅਨ ਡੀਐਨਏ ਵੀ ਮਿਕਸ ਹੈ, ਯੂਰੋਪੀਅਨ ਡੀਐਨਏ ਵੀ ਮਿਕਸ ਹੈ ਔਰ ਸਾਊਥ ਇੰਡੀਅਨ ਡੀਐਨਏ ਵੀ ਮਿਕਸ ਹੈ। ਯਾਨੀ ਕਿ ਉਹਦੇ ਪੂਰਵਜਾਂ ਵਿੱਚੋਂ ਕੋਈ ਨਾ ਕੋਈ ਯੂਰੋਪੀਅਨ ਵੀ ਰਿਹਾ ਹੋਏਗਾ, ਹੋ ਸਕਦਾ ਇੱਕ ਤੋਂ ਜ਼ਿਆਦਾ ਰਹੇ ਹੋਣ, ਤੇ ਵੈਸਟਰਨ ਏਸ਼ੀਅਨ ਵੀ ਰਿਹਾ ਹੋਏਗਾ ਤੇ ਕੋਈ ਨਾ ਕੋਈ ਸਾਊਥ ਇੰਡੀਅਨ ਵੀ ਰਿਹਾ ਹੋਏਗਾ। ਦੇਖੋ ਜੀ, ਇਹ ਹੈਪਲੋ ਗਰੁੱਪ ਹੀ ਹੁੰਦੇ ਨੇ, ਜੈਨੇਟਿਕ ਮਾਰਕਰ, ਯਾਨੀ ਕਿ ਜੋ ਡਿਸਾਈਡ ਕਰਦੇ ਕਿ ਸਾਡੀ ਹਾਈਟ ਕਿਸ ਤਰ੍ਹਾਂ ਦੀ ਹੋਏਗੀ, ਸਾਡਾ ਰੰਗ ਕਿਵੇਂ ਦਾ ਹੋਏਗਾ, ਅਸੀਂ ਕਿਸ ਤਰ੍ਹਾਂ ਦੇ ਹੱਟੇ ਕੱਟੇ ਡੀਲ ਡੋਲ ਵਾਲੇ ਹੋਵਾਂਗੇ ਜਾਂ ਕਮਜ਼ੋਰ ਜਿਹੇ ਹੋਵਾਂਗੇ, ਕਿਸ ਤਰ੍ਹਾਂ ਦੇ ਹੋਵਾਂਗੇ, ਇਹ ਸਭ ਕੁਝ ਹੈਪਲੋ ਗਰੁੱਪ ਹੀ ਡਿਸਾਈਡ ਕਰਦੇ ਨੇ। ਤੇ ਇਸੇ ਕਾਰਨ ਅਸੀਂ ਲੋਕਾਂ ਨੂੰ ਦੇਖ ਕੇ, ਹੁਣ ਦੇਖੋ, ਪੰਜਾਬੀ ਜ਼ਿਆਦਾਤਰ ਇੱਕ ਵਰਗੇ ਹੁੰਦੇ ਨੇ, ਯਾਨੀ ਕਿ ਉਹ ਇੱਕੋ ਨਸਲ ਦੇ, ਇੱਕੋ ਡੀਐਨਏ ਵਾਲੇ ਲੋਕ ਨੇ। ਤੇ ਅਗਰ ਕੁਝ ਥੋੜੇ ਡਿਫਰੈਂਟ ਨੇ ਤੇ ਯਾਨੀ ਕਿ ਉਹਨਾਂ ਦਾ ਡੀਐਨਏ ਥੋੜਾ ਜਿਹਾ ਅਲੱਗ ਹੈਗਾ। ਅਗਰ ਤੁਸੀਂ ਆਪਣੀ ਐਂਸੈਸਟਰੀ ਚੈੱਕ ਕਰਵਾਉਣਾ ਚਾਹੁੰਦੇ ਹੋ, ਡੀਐਨਏ ਚੈੱਕ ਕਰਵਾਉਣਾ ਚਾਹੁੰਦੇ ਹੋ ਐਂਸੈਸਟਰੀ ਵਾਸਤੇ, ਤੇ ਇਹਦੇ ਵਾਸਤੇ ਇੰਡੀਆ 'ਚ ਬਹੁਤ ਵਧੀਆ ਲੈਬਸ ਹੈਗੀਆਂ। ਤੁਸੀਂ ਇੰਡੀਆ ਤੋਂ ਬਾਹਰ ਵੀ ਕਰਵਾ ਸਕਦੇ ਹੋ, ਥੋੜੀ ਜਿਹੀ ਜ਼ਿਆਦਾ ਮਹਿੰਗੀ ਹੁੰਦੀ ਹੈ, ਪਰ ਇੰਡੀਆ ਦੀ ਲੈਬਸ ਕਾਫੀ ਅੱਛੀਆਂ ਹੈਗੀਆਂ, ਹੰਡਰਡ ਪਰਸੈਂਟ ਟਰਸਟਵਰਦੀ ਹੈ। ਤੇ ਇੰਡੀਆ ਦੀ ਲੈਬ 'ਚ ਅਗਰ ਤੁਸੀਂ ਆਪਣਾ ਐਂਸੈਸਟਰੀ ਟੈਸਟ ਕਰਵਾਓਗੇ ਤਾਂ ਤੁਹਾਨੂੰ ਬਾਰਾਂ ਤੇਰਾਂ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਦੇ ਵਿੱਚ ਅਲੱਗ-ਅਲੱਗ ਲੈਬ ਦੇ ਹਿਸਾਬ ਨਾਲ ਦੇਣੇ ਪੈਣਗੇ।